ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਗਵਾਰੇ ਦੀਆਂ ਫਲੀਆਂ ਬਣਾਵਾਂਗੇ ਅੱਜ। ਤੇ ਆਹ ਆਪਾਂ ਗਵਾਰੇ ਦੀਆਂ ਫਲੀਆਂ ਲਈਆਂ, ਬਹੁਤ ਸੋਹਣੀਆਂ ਕੱਚੀਆਂ ਕੱਚੀਆਂ ਫਲੀਆਂ, ਤੇ ਹੁਣ ਸੀਜ਼ਨ ਹੈਗਾ, ਫਰੀ ਦੀ ਸਬਜ਼ੀ ਹੈ, ਆਪਣੇ ਘਰਾਂ 'ਚ ਖੇਤਾਂ ਦੇ ਵਿੱਚ ਹੁੰਦੀ ਹੈ। ਤੇ ਜਿਹੜੀ ਬਾਜ਼ਾਰੋਂ ਸਬਜ਼ੀ ਲਿਆਉਣੇ ਆ ਉਹ ਤਾਂ ਬਹੁਤ ਮਹਿੰਗੀ ਹੋਈ ਪਈ ਹੈ। ਹਾਂਜੀ, ਹੁਣ ਇਹ ਆਪਾਂ ਬਣਾਵਾਂਗੇ ਨਵੇਂ ਤਰੀਕੇ ਨਾਲ। ਪਹਿਲਾਂ ਆਪਾਂ ਬਣਾਈ ਸੀ ਲੱਸੀ ਨਾਲ ਫਲੀਆਂ ਦੀ ਸਬਜ਼ੀ, ਫੇਰ ਬਣਾਈ ਆਪਾਂ ਗਵਾਰੇ ਦੀ ਫਲੀਆਂ, ਮਸਾਲੇਦਾਰ ਫਲੀਆਂ ਬਣਾਈਆਂ। ਤੇ ਹੁਣ ਜੀ ਅੱਜ ਆਪਾਂ ਇਹਨੂੰ ਭੁੰਨ ਕੇ ਬਣਾਵਾਂਗੇ। ਇਹ ਭੁੰਨ ਕੇ ਬਣਾਵਾਂਗੇ, ਬਹੁਤ ਹੀ ਆਸਾਨ ਤਰੀਕਾ, ਇਹਦੇ ਵਿੱਚ ਕੁਛ ਨਹੀਂ ਪੈਂਦਾ, ਬਸ ਇਕੱਲੇ ਸਿੱਧੇ ਸਿੱਧੀ ਰਸੋਈ ਵਾਲੇ ਚਾਰ ਮਸਾਲੇ ਪੈਣਗੇ ਜਿਹੜੇ ਆਪਣੇ ਰਸੋਈ 'ਚ ਹੁੰਦੇ ਆ। ਹਾਂਜੀ, ਆਪਾਂ ਇਹਦੇ ਵਿੱਚ ਇੱਕ ਜੀਰਾ ਜ਼ਰੂਰ ਪਾਵਾਂਗੇ, ਹੋਰ ਕੋਈ ਚੀਜ਼ ਨਹੀਂ ਪਾਉਂਦੇ। ਤੇ ਆਹ ਪਿਆਜ਼ ਕੱਟੇ ਆਪਾਂ, ਪਿਆਜ਼ ਨਹੀਂ ਪੈਂਦਾ, ਲਸਣ ਨਹੀਂ ਪੈਂਦਾ, ਕੁਛ ਨਹੀਂ ਪੈਂਦਾ, ਅਦਰਕ, ਹਰੀ ਮਿਰਚ। ਤੇ ਆਹ ਪਿਆਜ਼ ਤਾਂ ਆਪਾਂ ਨੂੰ ਜ਼ਰੂਰੀ ਹੈ ਮਿਰਚਾਂ ਦੇ ਵਿੱਚ ਪਾਉਣੇ। ਇਹ ਫਲੀਆਂ ਆਪਾਂ ਪਹਿਲਾਂ ਕੱਟ ਲਈਆਂ ਆ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਆਪਾਂ ਪਹਿਲਾਂ ਕੱਟ ਕੇ ਰੱਖ ਲਈਆਂ, ਆਹ ਦੇਖੋ ਛੋਟੇ ਛੋਟੇ ਪੀਸ ਕਰ ਲਏ ਆਪਾਂ, ਇਹ ਕੱਟ ਲਈਆਂ ਸੀ ਪਹਿਲਾਂ, ਤਿੰਨ ਚਾਰ ਵਾਰ ਧੋ ਲਈਆਂ, ਪਿਆਜ਼ ਵੀ ਧੋ ਲਏ ਆਪਾਂ। ਹਾਂਜੀ, ਹੁਣ ਆਪਾਂ ਇੱਧਰ ਪਾਣੀ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਜੀ, ਬਹੁਤ ਹੀ ਟੇਸਟੀ ਬਣਦੀਆਂ। ਇੱਧਰ ਆਪਾਂ ਪਤੀਲਾ ਰੱਖਿਆ, ਇਹਦੇ ਵਿੱਚ ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਪਾਈ ਹੈ। ਤੇ ਤੇਲ ਆਪਾਂ ਗਰਮ ਕਰ ਲਿਆ। ਇਹਦੇ ਜਿਹੜੇ ਕੌੜਾਪਨ ਹੁੰਦਾ ਸਰ੍ਹੋਂ ਤੇਲ ਦਾ ਉਹ ਕੱਢਤਾ ਆਪਾਂ, ਵਾਹਵਾ ਗਰਮ ਕਰਕੇ ਠੰਡਾ ਕਰ ਲਿਆ ਸੀ, ਫੇਰ ਗਰਮ ਧਰਤਾ। ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਹਾਂਜੀ, ਜੀਰਾ ਆਪਾਂ ਪਾਤਾ। ਹੁਣ ਆਪਾਂ ਇਹਦੇ ਵਿੱਚ ਜੀ ਪਾਵਾਂਗੇ ਫਲੀਆਂ। ਹੁਣ ਪਾ ਦਿਆਂਗੇ ਪਿਆਜ਼। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਨਮਕ ਵੀ ਹੁਣੇ ਹੀ ਪਾ ਦਿਆਂਗੇ। ਆਪਾਂ ਮਸਾਲੇ ਜਿਹੜੇ ਰਸੋਈ 'ਚ ਆਪਣੇ ਚਾਰ ਮਸਾਲੇ ਉਹ ਹੀ ਲਏ ਆ, ਤੇ ਹੁਣ ਆਪਾਂ ਨਮਕ ਪਾ ਦਾਂਗੇ ਇਹਦੇ ਵਿੱਚ, ਕੱਲਾ ਨਮਕ ਪਾਵਾਂਗੇ, ਦੂਸਰੇ ਮਸਾਲੇ ਆਪਾਂ ਬਾਅਦ 'ਚ ਪਾਵਾਂਗੇ। ਨਮਕ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਲਿਆ ਤੇ ਦੂਜੇ ਮਸਾਲੇ ਵੀ ਆਪਾਂ ਸਬਜ਼ੀ ਦੇ ਹਿਸਾਬ ਨਾਲ ਲਏ। ਤੇ ਬਸ ਜੀ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਭੁੰਨਾਂਗੇ ਆਪਾਂ ਇਹਨਾਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਿਆਂਗੇ। ਹਾਂਜੀ, ਪੰਜ ਮਿੰਟ ਹੋ ਗਏ, ਆਪਣੀਆਂ ਫਲੀਆਂ ਬਹੁਤ ਹੀ ਸੌਫਟ ਹੋ ਗਈਆਂ। ਪੰਜ ਮਿੰਟ ਆਪਾਂ ਹੋਰ ਪਕਾਵਾਂਗੇ ਇਹਨੂੰ ਬਸ, ਫਿਰ ਆਪਾਂ ਨਮਕ ਮਿਰਚ ਇਹਦੇ ਵਿੱਚ ਮਸਾਲੇ ਪਾ ਦਿਆਂਗੇ ਤੇ ਬਹੁਤ ਹੀ ਟੇਸਟੀ ਬਣਦੀਆਂ ਜਿਹੜੀਆਂ ਆਪਾਂ ਇਸ ਤਰ੍ਹਾਂ ਬਣਾਵਾਂਗੇ।
ਹਾਂਜੀ, ਪੰਜ ਮਿੰਟ ਹੋਰ ਹੋ ਗਏ ਆ ਤੇ ਆਪਣੀਆਂ ਫਲੀਆਂ ਬਹੁਤ ਹੀ ਵਧੀਆ ਸੌਫਟ ਹੋ ਗਈਆਂ। ਦੇਖੋ, ਬਹੁਤ ਵਧੀਆ ਸੌਫਟ ਹੋ ਗਈਆਂ। ਹੁਣ ਆਪਾਂ ਇਹ 'ਚ ਮਸਾਲੇ ਪਾ ਦਿੰਦੇ ਹਾਂ। ਨਮਕ ਆਪਾਂ ਪਾਇਆ ਵੇ ਆਪਣਾ, ਆਹ ਮਿਰਚ ਆ, ਆਹ ਹਲਦੀ ਆ, ਆਹ ਧਨੀਆ ਆਪਣਾ ਪੀਸਿਆ ਹੋਇਆ, ਆਹ ਗਰਮ ਮਸਾਲਾ, ਆਹ ਹੀ ਮਸਾਲੇ ਪਾਵਾਂਗੇ ਆਪਾਂ ਵਿੱਚ ਤੇ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਫਾਇਦੇਮੰਦ ਹੈਗੀ ਗਵਾਰੇ ਦੀ ਫਲੀਆਂ ਦੀ ਸਬਜ਼ੀ। ਜ਼ਰੂਰ ਘਰੇ ਟਰਾਈ ਕਰਿਓ। ਹਾਂਜੀ, ਹੁਣ ਆਪਾਂ ਮਸਾਲੇ ਪਾ ਕੇ ਵੀ ਪੰਜ ਮਿੰਟ ਭੁੰਨਾਂਗੇ, ਕਿਉਂਕਿ ਆਪਣੇ ਮਸਾਲੇ ਫਲੀਆਂ ਦੇ ਵਿੱਚ ਮਿਲ ਜਾਣਗੇ। ਦੇਖੋ ਜੀ, ਆਪਣੀ ਸਬਜ਼ੀ ਕਿੰਨੀ ਵਧੀਆ ਬਣ ਗਈ, ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਪਹਿਲਾਂ ਆਪਾਂ ਮੀਡੀਅਮ ਗੈਸ 'ਤੇ ਆਪਾਂ ਪਕਾਈ ਸੀ, ਫਲੀਆਂ ਭੁੰਨੀਆਂ ਸੀਗੀਆਂ, ਫਿਰ ਆਪਾਂ ਮਸਾਲੇ ਪਾ ਕੇ ਸਲੋਅ ਕਰਤਾ ਸੀ ਗੈਸ ਅਤੇ ਪੰਜ ਮਿੰਟ ਆਪਾਂ ਭੁੰਨਿਆ ਮਸਾਲੇ ਵੀ। ਅਤੇ ਆਹ ਦੇਖੋ ਜੀ, ਹੁਣ ਆਪਾਂ ਗੈਸ ਆਫ ਕਰਦੇ ਹਾਂ। ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਹੁਣ ਆਪਾਂ ਕਰਾਂਗੇ ਜੀ ਇੱਧਰ ਸਰਵ। ਹਾਂਜੀ, ਸਬਜ਼ੀ ਆਪਣੀ ਬਹੁਤ ਵਧੀਆ ਅਤੇ ਬਹੁਤ ਵਧੀਆ ਆਪਾਂ ਭੁੰਨ ਕੇ ਬਣਾਈ ਹੈ ਅਤੇ ਵਧੀਆ ਬਣੀ ਹੈ, ਟੇਸਟੀ ਵੀ ਅਸੀਂ ਖਾ ਕੇ ਵੇਖੀ ਹੈ ਅਤੇ ਨਮਕ ਮਿਰਚ ਵੀ ਬਿਲਕੁਲ ਸਹੀ ਹੈ, ਅਸੀਂ ਇਹਦੇ ਹਿਸਾਬ ਨਾਲ ਹੀ ਪਾਇਆ ਸੀ। ਅਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।